ਪੁੱਤ ਵੱਡੇ ਪੱਧਰ ਤੇ ਫਿਰ ਉਡਾਨ ਭਰੀ ਹੈ। ਆ ਵੀ ਮੁੰਡਾ ਕਹਿੰਦੇ ਆ ਨਾ ਬਾਪ ਬਾਹਰ ਵੇਖ ਖੜ ਕੇ ਆ ਮੁੰਡੇ ਦੀ ਕੌਡੀ ਵੇਖਦਾ, ਵੱਡੀ ਮਿਹਨਤ ਆ, ਪਿਓ ਨੇ ਸਕਸੈਸ ਕੀਤਾ, ਪਿਓ ਨੇ ਖੁਰਾਕ ਦਿੱਤੀ ਆ। ਲੋ ਸ਼ਾਸ਼ੇ ਘੋੜੇ ਦਾ ਪੁੱਤ ਆ।
ਆਓ ਕਿਤੇ ਪ੍ਰੀਤ ਭਾਈ ਲੱਧੂ ਵਾਲਾ, ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ, ਉਹ ਤਾੜੀਆਂ ਤਾੜੀਆਂ ਠੋਕ ਦੋ ਮੇਰੇ ਮਿੱਤਰੋ। ਆਹ ਵਡਾਲੇ ਦੀ ਟੀਮ ਦੇ ਵਾਸਤੇ ਤਗੜਾ ਜੱਫਾ ਲਾ ਗਿਆ ਹੈ। ਬੱਲੇ।
ਦੇ ਪ੍ਰਮੋਟਰ ਆ, ਕਹਿੰਦੇ ਹਰਨੇਕ ਸਿੰਘ ਨੇਕਾ ਮੈਰੀਪੁਰ, ਆਓ ਕਹਿੰਦੇ ਪ੍ਰਧਾਨ ਹੈ ਬਰਮਿੰਘਮ ਦੇ। ਲਓ ਜਿਨ੍ਹਾਂ ਨੇ ਕਹਿੰਦੇ ਵੀ ਉਧਰ ਤਰਲੋਕ ਸਿੰਘ ਮੱਲੀ ਸਾਹਿਬ ਉਹਨਾਂ ਦਾ ਬੁਲਟ ਦੇ ਨਾਲ ਸਨਮਾਨ ਕਰਨਾ। ਆ ਫੜਿਆ ਗਿਆ ਗੇਟਾ ਗੱਦੋ ਵਾਲੀਆ ਪਹਿਲਵਾਨ।
ਤੇ ਆ ਪ੍ਰੀਤ ਭਾਈ ਲੱਧੂ ਵਾਲਾ, ਪ੍ਰੀਤ ਭਾਈ ਲੱਧੂ ਵਾਲਾ, ਆਹ ਕਰਾਉਂਦਾ ਬੱਲੇ ਬੱਲੇ ਬੱਲੇ, ਚੱਕੇ ਜਾਮ, ਆਹ ਕਰਤਾ ਕਹਿਰ ਚੋਪੜਾ ਹਰ ਸਿਰੇ ਦੀ ਟੱਕਰ ਖੇਡ ਮੈਦਾਨ ਚ।